ਕੁਝ ਸਾਥੀ ਬਾਗੀ ਹੋ ਗਏ ਔਰ ਉਹਨਾਂ ਨੇ ਵੋਟਾਂ ਉੱਧਰ ਪਾਤੀਆਂ ਔਰ ਇਸ ਕਰਕੇ ਸਾਡੀ ਪਾਰਟੀ ਦੀ ਲੀਡਰਸ਼ਿਪ ਦੀ ਵੀ ਘਾਟ ਰਹੀ ਹੈ। ਪਾਰਟੀ ਨੂੰ ਚਾਹੀਦਾ ਸੀ ਮਹੀਨਾ ਪਹਿਲਾਂ ਜਦੋਂ ਇਲੈਕਸ਼ਨ ਜਿੱਤੇ ਸੀ ਪਦਮਜੀਤ ਮਹਿਤਾ, ਉਦੋਂ ਹੀ ਇਹ ਤਿਆਰੀ ਕਰਨੀ ਆਰੰਭਣੀ ਚਾਹੀਦੀ ਸੀ।
ਐਡਾ ਵੱਡਾ ਮਹੁ- ਬਹੁਮਤ ਟੁੱਟ ਜਾਣਾ ਕਾਂਗਰਸ ਨਾਲੋਂ, ਤੁਹਾਨੂੰ ਲੱਗਦਾ?
ਬਹੁਤ ਮੰਦਭਾਗੀ ਗੱਲ ਹੈ।
ਕਾਂਗਰਸ
ਕਾਂਗਰਸੀ ਐਮਸੀ ਤੁਹਾਡੇ ਖਿਲਾਫ ਬਹੁਤ ਨਾਰਾਜ਼ ਸੀ, ਕਹਿੰਦੇ ਡਿਪਟੀ ਮੇਅਰ ਜਿਵੇਂ ਅਸ਼ੋਕ ਕੁਮਾਰ ਨੇ, ਸੀਨੀਅਰ ਡਿਪਟੀ ਮੇਅਰ, ਕੁਝ ਕੰਮ ਨਹੀਂ ਕੀਤਾ ਸ਼ਹਿਰ ਦਾ, ਜਿਸ ਨੂੰ ਲੈ ਕੇ ਰੋਜ਼ਾਨਾ ਫੋਨ ਕੀਤੇ। ਤੁਹਾਡੇ ਖਿਲਾਫ ਬਹੁਤ ਨਾਰਾਜ਼ਗੀ ਜਤਾਈ ਹੈ, ਇਸ ਕਰਕੇ ਕਹਿੰਦਾ ਸਾਨੂੰ ਹੋਰ ਪਾਸੇ ਜਾਣਾ ਪਿਆ।
ਇਹ ਤਾਂ ਹੁਣ ਬਾਅਦ ਦੀਆਂ ਗੱਲਾਂ ਹੁੰਦੀਆਂ, ਜਦੋਂ ਬਹਾਨਾ ਬਹਾਨਾ ਭਾਲਣਾ ਹੁੰਦਾ, ਕੋਈ ਨਾ ਕੋਈ ਬਹਾਨਾ ਤਾਂ ਭਾਲਦਾ ਹੀ ਅਗਲਾ।
ਪਾਰਟੀ ਹਾਈ ਕਮਾਂਡ ਦਾ ਰੋਲ ਕਿਵੇਂ ਦੇਖਦੇ ਹੋ?
ਪਾਰਟੀ ਹਾਈ ਕਮਾਂਡ ਤਾਂ ਦੱਸ- ਦੱਸੀ ਇਹਨੇ, ਪਾਰਟੀ ਦਾ ਤਾਂ ਕਮੀ ਰਹੀ ਰਹੀ ਹੈ ਪਾਰਟੀ 'ਚ।
ਜ- ਜਿਹੜੇ ਬਾਗੀ ਹੋਏ ਨੇ, ਉਹਨਾਂ ਖਿਲਾਫ ਕਿਹੋ ਜਿਹੀ ਕਾਰਵਾਈ ਦੀ ਮੰਗ
ਹਾਂ, ਕਹਿ ਰਹੇ ਹਾਂ ਅਸੀਂ ਉਹਨਾਂ ਦੇ ਉਹਨਾਂ ਨੂੰ ਕੱਢਣਾ ਚਾਹੀਦਾ ਪਾਰਟੀ 'ਚੋਂ।
ਅੱਛਾ, ਜਿਵੇਂ ਅਕਾਲੀ ਦਲ ਵਾਲੇ ਬਾਗੀ ਹੋਏ ਸੀ, ਪਾਰਟੀ ਨੇ ਬਾਹਰ ਦਾ ਰਸਤਾ ਦਿਖਾਇਆ, ਤੁਸੀਂ ਵੀ ਇਹ ਗੱਲ ਮੰਗ
ਤਾਂ ਮੰਗ ਕਰਾਂਗੇ ਸਾਰਿਆਂ ਨੂੰ ਬਾਹਰ ਦਾ ਰਸਤਾ ਦਿਖਾਇਆ ਜਾਵੇ।
ਅੱਛਾ।
ਮੇਅਰ ਸਾਹਿਬ, ਵਿਧਾਇਕ ਦਾ ਤੁਹਾਡਾ ਸਾਥ ਹੋਵੇ, ਫਿਰ ਵੀ ਕਿਤੇ ਨਾ ਕਿਤੇ ਕੀ ਲੱਗਦਾ?
ਕਮੀ ਰਹੀ ਹੈ।
ਹੂੰ, ਠੀਕ ਹੈ, thank you.
Peacefully ਮੈਂ ਤਾਂ ਖੁਸ਼ ਹਾਂ।
ਓਕੇ।
ਕਿਸੇ ਵੀ ਸਰਕਾਰ ਦੇ ਵੀ ਸਭ ਤੋਂ ਵੱਡਾ ਦਾਗ ਲੱਗਦਾ ਹੁੰਦਾ ਹੈ ਕਿ ਸਰਕਾਰਾਂ ਨੇ ਐਡਮਿਨਿਸਟ੍ਰੇਸ਼ਨ ਹੀ ਧੱਕਾ ਕੀਤਾ।
ਹੂੰ ਹੂੰ।
ਧੱਕਾ ਨਹੀਂ ਹੋਇਆ, ਚੋਣ ਪੀਸਫੁਲੀ ਹੋ ਗਈ। ਮੈਂ ਚੋਣ ਪ੍ਰਕਿਰਿਆ ਤੋਂ ਸੈਟੀਸਫਾਈ।
ਤੇ ਤੁਹਾਡਾ ਸਾਥ ਕਿੱਧਰ ਰਿਹਾ ਜੀ?
ਹਾਂਜੀ?
ਤੁਹਾਡਾ ਸਾਥ ਕਿੱਧਰ ਰਿਹਾ ਜੀ?
ਮੈਂ ਸਾਡਾ ਤੇ ਸਾਨੂੰ ਪਾਰਟੀ ਦਾ ਸਾਡਾ ਕੋਈ ਕੈਂਡੀਡੇਟ ਨਹੀਂ ਸੀਗਾ।
ਓਕੇ।
ਨਾ ਹੀ ਪਾਰਟੀ ਨੇ ਕੋਈ ਆ ਕੇ ਸਾਡੇ ਨਾਲ ਮੀਟਿੰਗ ਕੀਤੀ ਵੀ ਕਿਹਨੂੰ ਕੈਂਡੀਡੇਟ ਬਣਾਈਏ। ਅਸੀਂ ਓਪਨ ਸੀ। ਇਹ ਹਾਲ ਕਾ- ਜਿਹੜਾ ਕਾਂਗਰਸ ਦਾ ਸੀ, ਨਾ ਕਾਂਗਰਸ ਦੀ ਕੋਈ ਲੀਡਰਸ਼ਿਪ ਆਈ। ਪਰ ਜਦੋਂ ਉਹ ਉਹ ਕਿਉਂਕਿ ਦੂਜੇ ਪਾਸੇ ਮਨਪ੍ਰੀਤ ਬਾਦਲ ਦੇ ਜਿਹੜਾ ਰਿਸ਼ਤੇਦਾਰ ਹੈ, ਉਸ ਨੇ ਆਲਰੇਡੀ ਪੋਸਟ ਪਾਤੀ ਸੀ ਉਹਦੀ ਚੋਣ ਤੋਂ ਬਾਅਦ ਵੀ ਸਾਡਾ ਪ- ਅਸੀਂ ਪਦਮਜੀਤ ਮਹਿਤੇ ਨੂੰ ਆਪਦਾ ਕੈਂਡੀਡੇਟ ਬਣਾਵਾਂਗੇ, ਉਹਦੀ ਮਦਦ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਨੇ ਕੱਲ੍ਹ ਉਹਨਾਂ ਦੀ ਮਦਦ ਕਰਤੀ। ਬਾਕੀ ਜਿਹੜਾ ਅਹ, ਸ਼ਹਿਰ ਦੇ ਵਿੱਚੋਂ ਜੋ ਅਫਵਾਹਾਂ ਹੈ, ਮੈਥੋਂ ਬਾਅਦ ਤੁਸੀਂ ਜਾਣਦੇ ਹੋ ਕਿ ਜਿਹੜੇ ਮੈਂ- ਮੈਂਬਰ ਚਲੇ ਗਏ, ਕਿਉਂ ਚਲੇ ਗਏ, ਉਹਨਾਂ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ। ਅਸੀਂ ਓਪਨ ਸੀਗੇ। ਅਸੀਂ ਸਾਰਿਆਂ ਨੇ ਰਾਏ ਕੀਤੀ ਵੀ ਆਪਾਂ ਇੱਕ ਗਰੁੱਪ ਦੇ ਤੌਰ ਦੇ ਉੱਤੇ, ਨਾ ਪਾਰਟੀ ਦੇ ਤੌਰ ਦੇ ਉੱਤੇ, ਅਸੀਂ ਇੱਕ ਗਰੁੱਪ ਦੇ ਤੌਰ ਦੇ ਉੱਤੇ ਜਿੰਨੇ ਬੰਦੇ ਸੀ, ਇਹਨਾਂ ਨੇ ਬਲਜਿੰਦਰ ਹੋਣਾ ਨੇ ਕਿਹਾ ਵੀ ਤੁਸੀਂ ਜਾਂ ਕੋਈ ਬੰਦਾ ਖੜਾ ਕਰ ਲਓ, ਉਹ ਕਿਹਾ ਵੀ ਤੁਸੀਂ ਕਰ ਲਓ, ਆਪਾਂ ਇੱਕ ਗਰੁੱਪ ਹਾਂ। ਨਾ ਤਾਂ ਪਾਰਟੀ ਨੇ ਤੁਹਾਨੂੰ ਪੁੱਛਿਆ, ਆਪਾਂ ਫਰੀ ਹਾਂ।
ਓਕੇ।
ਨਾ ਪਾਰਟੀ ਨੇ ਸਾਥੋਂ ਕੋਈ ਰਾਏ ਲਈ ਹੈ। ਉਹ ਬਲਜਿੰਦਰ ਸਿੰਘ ਠੇਕੇਦਾਰ ਨੇ ਜਦੋਂ ਉਹ ਕੈਂਡੀਡੇਟ ਬਣਾਇਆ ਐਜ ਗਰੁੱਪ, ਕਿਉਂਕਿ ਪਦਮਜੀਤ ਮਹਿਤਾ ਜਿਹੜੀ ਜਿਹਦੀ ਅਮ, ਮਨਪ੍ਰੀਤ ਬਾਦਲ ਔਰ ਸ਼੍ਰੋਮਣੀ ਅਕਾਲੀ ਦਲ ਦੀ ਜਿਹੜਾ ਕੈਂਡੀਡੇਟ ਹੋਵੇ, ਮੈਂ ਉਹਦੀ ਮਦਦ ਨਹੀਂ ਸੀ ਕਰ ਸਕਦਾ। ਮੈਂ ਫਿਰ ਇਹਨਾਂ ਦੀ ਮਦਦ ਕੀਤੀ। ਚੰਗਾ ਬੰਦਾ ਸੀ, ਇਮਾਨਦਾਰ ਬੰਦਾ।
ਤੁਹਾਡੀ ਵੋਟ ਹੈ ਵੀ ਬਲਜਿੰਦਰ ਠੇਕੇਦਾਰ ਨੂੰ ਗਈ?
ਹਾਂ ਭਈ, ਇਹ ਮੈਂ ਓਪਨ ਪਈ ਹੈ, ਕੋਈ ਪੁੱਛਣ ਦੱਸਣ ਵਾਲੀ ਗੱਲ ਥੋੜ੍ਹਾ।
ਓਕੇ, ਠੀਕ ਹੈ ਸਰ।